BGC news ਤੇ ਆਪ ਜੀ ਦਾ ਸਵਾਗਤ ਹੈ ਜੀ। ਅਸੀਂ ਅੱਜ ਗੱਲ ਕਰਾਂਗੇ ਉਹ 2024 ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇਗੀਆਂ। ਬੇਸ਼ੱਕ ਪੰਜਾਬ ਦੇ ਇਲੈਕਸ਼ਨ ਅਜੇ ਪਿੱਛੇ ਤਰੀਕ ਪਈ ਹੈ, ਕਾਫੀ ਲੰਮਾ ਸਮਾਂ ਪਿਆ ਹੈ ਜੀ। ਹੋਰ ਪਾਰਟੀਆਂ ਨੇ ਮੈਦਾਨ ਦੇ ਵਿੱਚ ਵੱਖ-ਵੱਖ ਨਾਮ ਹਜੇ ਪੇਸ਼ ਕੀਤੇ ਨੇ। ਬੇਸ਼ੱਕ ਕਾਂਗਰਸ ਦਾ ਕੈਂਡੀਡੇਟ ਕੋਈ ਮੈਦਾਨ ਵਿੱਚ ਨਹੀਂ ਆਇਆ, ਚਾਹੇ ਸ਼੍ਰੋਮਣੀ ਅਕਾਲੀ ਦਲ ਨੇ ਹਜੇ ਲਿਸਟ ਜਾਰੀ ਨਹੀਂ ਕੀਤੀ, ਫਿਰ ਵੀ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਮੈਦਾਨ ਦੇ ਵਿੱਚ ਉਤਾਰੇ ਨੇ, ਹਜੇ ਤੱਕ ਨਾਂ ਬੇਸ਼ੱਕ ਲਿਸਟ ਦੇ ਵਿੱਚ ਆਇਆ ਹੈਗਾ। ਪਰਮਿੰਦਰ ਸਿੰਘ ਢੀਂਡਸਾ ਸਾਹਿਬ ਸਾਡੇ ਨਾਲ ਮੌਜੂਦ ਨੇ। ਕਾਫੀ ਲੰਮੇ ਸਮੇਂ ਤੋਂ ਸੰਗਰੂਰ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਆਖਿਆ ਕਿ ਸੰਗਰੂਰ ਤੋਂ ਤੁਸੀਂ ਚੋਣ ਲੜਨੀ ਹੈ ਜ਼ਰੂਰ, ਕਿਉਂਕਿ ਲੋਕਾਂ ਦੇ ਵਿੱਚ ਜਾ ਰਹੇ, ਲੋਕਾਂ 'ਚ ਵਿਚਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ। ਢੀਂਡਸਾ ਸਾਹਿਬ, ਸਾਡੇ ਚੈਨਲ ਤੇ ਆਪ ਦਾ ਸਵਾਗਤ ਹੈ ਜੀ।
ਧੰਨਵਾਦ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ। ਦੂਜੀ ਗੱਲ, ਹਜੇ ਕੋਈ ਟਿਕਟ ਦਾ ਸਾਡੇ ਐਲਾਨ ਨਹੀਂ ਹੋਇਆ। ਠੀਕ ਹੈ, ਲੋਕਾਂ ਦੀਆਂ ਆਪਦੀਆਂ ਭਾਵਨਾਵਾਂ ਹੁੰਦੀਆਂ ਨੇ, ਮੈਂ ਤੁਹਾਡੀ ਭਾਵਨਾਵਾਂ ਦਾ ਧੰਨਵਾਦ ਕਰਦਾ। ਬਾਕੀ ਜਦ ਪਾਰਟੀ ਫੈਸਲਾ ਕਰੂਗੀ, ਉਸ ਤੋਂ ਬਾਅਦ ਹੀ ਜਿਹੜਾ ਹੈ ਕੋਈ ਹੋਏਗਾ ਵੀ ਕਿਹੜਾ ਉਮੀਦਵਾਰ ਹੈ, ਕਿਉਂਕਿ ਪਾਰਟੀ ਦੇ ਵਿੱਚ ਹਰ ਬੰਦੇ ਨੂੰ ਆਪਦੀ ਹੱਕ ਹੁੰਦਾ ਹੈਗਾ ਟਿਕਟ ਮੰਗਣ ਦਾ।
ਜੀ ਜੀ
ਹੋਰ ਵੀ ਉਮੀਦਵਾਰ ਨੇ ਪਾਰਟੀ 'ਚ, ਸੋ ਜਿਹਨੂੰ ਪਾਰਟੀ ਉਚਿਤ ਸਮਝੇਗੀ, ਉਹਨੂੰ ਦੇਗੀ ਟਿਕਟ।
ਜੀ ਜੀ ਸਰ, ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਲੋਕਾਂ ਦੇ ਵਿੱਚ ਤੁਸੀਂ ਵਿਚਰੇ, ਤੁਹਾਡੇ ਕੰਮ ਵੀ ਕੀਤੇ ਨੇਗੇ, ਜੇਕਰ ਚਿਹਰਾ ਦੇਖਿਆ ਸੰਗਰੂਰ ਦਾ, ਤੁਸੀਂ ਉਸ ਅੱਗੇ ਅਗਲਾ ਚਿਹਰਾ, ਤੁਹਾਨੂੰ ਕਿਵੇਂ ਲੱਗਦਾ ਹੈ?
ਦੇਖੋ, ਮੈਂ ਤਾਂ ਇਹ ਕਹਿ ਸਕਦਾ ਵੀ ਹੁਣ ਤੱਕ ਸੰਗਰੂਰ ਦੇ ਲੋਕਾਂ ਨੇ, ਸਾਡੇ ਜ਼ਿਲ੍ਹੇ ਦੇ ਲੋਕਾਂ ਨੇ ਬਹੁਤ ਮਾਣ ਦਿੱਤਾ ਹੈ।
ਜੀ ਜੀ
ਠੀਕ ਹੈ, ਸਿਆਸੀ ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ, ਪਰ ਇੰਨਾ ਸਮਾਂ ਸਿਆਸਤ ਦੇ ਵਿੱਚ ਜਿਹੜਾ ਰਹਿਣਾ, ਉਹ ਵੀ ਬੜੀ ਆਪਦੇ ਆਪ 'ਚ ਬੜੀ ਵੱਡੀ ਗੱਲ ਹੈ, ਕਿਉਂਕਿ ਢੀਂਡਸਾ ਸਾਹਿਬ ਨੂੰ 1970 ਤੋਂ ਤਕਰੀਬਨ ਉਹਨਾਂ ਦਾ ਸਿਆਸੀ ਜੀਵਨ ਸ਼ੁਰੂ ਹੋਇਆ, ਹੁਣ ਤੱਕ ਤਕਰੀਬਨ ਲੋਕਾਂ ਦਾ ਸਾਨੂੰ ਸਹਿਯੋਗ ਤੇ ਸਾਥ ਮਿਲਿਆ।
ਜੀ ਸਰ। ਜੀ ਜੀ
ਅਸੀਂ ਤਾਂ ਸਾਡੇ ਜ਼ਿਲ੍ਹੇ ਦੇ ਇਲਾਕੇ ਦੇ ਲੋਕਾਂ ਦੇ ਹਮੇਸ਼ਾ ਰਿਣੀ ਰਹਾਂਗੇ ਤੇ ਹੁਣ ਵੀ ਜਿਹੜਾ ਉਹਨਾਂ ਦਾ ਭਰੋਸਾ ਜਿੱਤਣ ਲਈ ਅਸੀਂ ਕੰਮ ਕਰ ਰਹੇ ਹਾਂ। ਤੇ ਸਾਡਾ ਨਿਸ਼ਾਨਾ ਵੀ ਇਹੀ ਹੈ ਵੀ ਸਾਡਾ ਜ਼ਿਲ੍ਹਾ ਤਰੱਕੀ ਕਰੇ, ਵਿਕਾਸ ਹੋਵੇ, ਲੋਕ ਖੁਸ਼ਹਾਲ ਹੋਣ, ਹਰ ਪੱਖ ਤੋਂ ਜਿਹੜਾ ਸਾਡਾ ਜ਼ਿਲ੍ਹਾ ਅਗਾਂਹ ਵਧੂ ਹੋਵੇ।
ਜੀ ਸਰ, ਕਿਉਂਕਿ ਹਜੇ ਬੇਸ਼ੱਕ ਕਾਂਗਰਸ ਨੇ ਲਿਸਟ ਜਾਰੀ ਨਹੀਂ ਕੀਤੀ, ਆਮ ਆਦਮੀ ਪਾਰਟੀ ਨੇ ਹੀ ਪੰਜਾਬ ਦੇ ਵਿੱਚ ਕਾਫੀ ਸਾਰੇ ਕੈਂਡੀਡੇਟ ਹਜੇ ਮੈਦਾਨ ਦੇ ਵਿੱਚ ਉਤਾਰੇ ਨੇ, ਤੁਹਾਨੂੰ ਕਿਵੇਂ ਲੱਗਦਾ ਹੈ? ਕਿਉਂਕਿ ਮੀਤ ਹੇਅਰ ਵੀ ਇੱਥੋਂ ਪਹਿਲਾਂ ਐਮਐਲਏ ਵੀ ਹੈਗਾ ਤੇ ਕੈਬਨਿਟ ਮੰਤਰੀ ਵੀ ਹੈਗੇ ਤੇ ਹੁਣ ਮੈਦਾਨ ਦੇ ਵਿੱਚ ਆਏਗਾ ਤੁਹਾਡੇ ਮੁਕਾਬਲੇ, ਤੇ ਬੇਸ਼ੱਕ ਕਾਂਗਰਸ ਨੇ ਜੇ ਲਿਸਟ ਕਾਫੀ ਸਾਰੇ ਨਾਮ ਵੀ ਚਰਚਾ ਦੇ ਵਿੱਚ ਨੇਗੇ, ਤੁਹਾਨੂੰ ਕਿਵੇਂ ਲੱਗਦਾ ਕਿ ਕਿੱਦਾਂ ਹੋ ਸਕਦਾ ਆਉਣ ਸਮੇਂ?
ਦੇਖੋ, ਜਿੱਥੋਂ ਤੱਕ ਤਾਂ ਇੰਡੀਵਿਜੂਅਲ ਉਮੀਦਵਾਰਾਂ ਦੀ ਗੱਲ ਹੈ, ਸਾਡੀ ਕੋਈ ਕਿਸੇ ਨਾਲ ਨਿੱਜੀ ਲੜਾਈ ਤਾਂ ਹੈ ਨਹੀਂ, ਇਹ ਤਾਂ ਵਿਚਾਰਾਂ ਦੀ ਲੜਾਈ ਹੈ, ਮੁੱਦਿਆਂ ਦੀ ਲੜਾਈ ਹੈ।
ਜੀ ਸਰ।
ਤੇ ਉਹ ਲੜਾਈ ਅਸੀਂ ਲੜ ਰਹੇ ਹਾਂ। ਜਿੱਥੋਂ ਤੱਕ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਬੜਾ ਵੱਡਾ ਧੋਖਾ ਕੀਤਾ ਹੈ। ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਤੇ ਜਿਹੜੇ ਮੁੱਦੇ ਜਿਨ੍ਹਾਂ ਦੇ ਉੱਤੇ ਵੋਟਾਂ ਲਈਆਂ, ਉਹ ਸਾਰੇ ਜਿਹੜੇ ਉਹਨਾਂ ਨੇ ਨਕਾਰਤੇ। ਅੱਜ ਤੁਸੀਂ ਦੇਖੋ, ਸਕੂਲਾਂ ਦੀ ਗੱਲ, ਵਿੱਦਿਆ ਦੀ ਗੱਲ ਕਰਦੇ ਸੀ, ਉਹ ਹੈਲਥ ਸਿਸਟਮ ਦੀ ਗੱਲ ਕਰਦੇ ਸੀ, ਸਾਰੀਆਂ ਗੱਲਾਂ ਛੱਡਤੀਆਂ।
ਜੀ ਜੀ
ਕਿਸਾਨੀ ਦਾ ਬੁਰਾ ਹਾਲ ਹੋ ਰਿਹਾ ਹੈ। ਕਿਸਾਨੀ ਵਾਸਤੇ ਕਹਿੰਦੇ ਸੀ ਅਸੀਂ ਫਸਲਾਂ 'ਤੇ MSP ਦੇਵਾਂਗੇ, ਕਿੱਥੇ ਦਿੱਤੀ MSP? ਦੱਸੋ ਕਿਹੜੀ ਫਸਲ 'ਤੇ ਦਿੱਤੀ ਇਹਨਾਂ ਨੇ ਹੁਣ ਤੱਕ MSP? ਸੋ ਨਿਰਾ ਝੂਠ ਦਾ ਸਹਾਰਾ ਲੈ ਕੇ ਉਹਨਾਂ ਨੇ ਸਰਕਾਰ ਬਣਾਈ ਹੈ ਤੇ ਲੋਕ ਉਹਨਾਂ ਤੋਂ ਜਵਾਬ ਮੰਗਣਗੇ।
ਜੀ।
ਕਾਂਗਰਸ ਨੇ ਤਾਂ ਪੰਜਾਬ ਦਾ ਕਦੇ ਭਲਾ ਕੀਤਾ ਹੀ ਨਹੀਂ। ਜੇ ਪੰਜਾਬ ਦੀ ਬਰਬਾਦੀ ਦਾ ਸਭ ਤੋਂ ਵੱਡਾ ਕੋਈ ਅੱਜ ਕਾਰਨ ਹੈ ਤਾਂ ਉਹ ਕਾਂਗਰਸ ਪਾਰਟੀ ਹੈ।
ਜੀ।
ਨਾ ਕਾਂਗਰਸ ਤੋਂ ਕੋਈ ਉਮੀਦਾਂ ਨੇ, ਨਾ BJP ਤੋਂ, ਨਾ ਹੀ ਆਮ ਆਦਮੀ ਪਾਰਟੀ ਤੋਂ। ਜੇ ਪੰਜਾਬ ਦਾ ਕੋਈ ਭਲਾ ਕਰ ਸਕਦੀ ਹੈ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਤੇ ਭਲਾ ਕੀਤਾ ਪਿੱਛੇ ਵੀ ਤੇ ਅੱਗੇ ਵੀ ਜਿਹੜਾ ਪੰਜਾਬ ਦੀ ਖੁਸ਼ਹਾਲੀ ਤੇ ਤਰੱਕੀ ਲਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੀ ਕੰਮ ਕਰ ਸਕਦਾ।
ਜੀ ਸਰ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ, ਬੇਸ਼ੱਕ ਬਹੁਤ ਵੱਡੇ ਵੱਡੇ ਨੇ ਦਾਅਵੇ ਕੀਤੇ, ਦੋ ਵਾਰੀ MP ਵੀ ਰਹੇ ਇੱਥੇ ਭਗਵੰਤ ਮਾਨ ਜੀ, ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੇਗੇ। ਤੇ ਜਦੋਂ ਚੋਣ ਹੁੰਦੀ ਹੈਗੀ ਤੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਤੋਂ ਸਰਦਾਰ ਸਿਮਰਨਜੀਤ ਮਾਨ ਜੇਤੂ ਰਹਿੰਦੇ ਨੇਗੇ ਤੇ ਉਹ ਵੀ ਅੱਜ ਮੈਦਾਨ ਦੇ ਵਿੱਚ ਨੇਗੇ, ਤੇ ਉਹਨਾਂ ਦੇ ਕਿਤੇ ਤੁਹਾਨੂੰ ਕਿਵੇਂ ਲੱਗਦਾ ਪਿੰਡਾਂ ਦੇ ਵਿੱਚ ਦੇਖਣ ਲੱਗਦੇ ਵੋਟ 'ਚ ਕਿੱਦਾਂ ਤੁਸੀਂ ਮਿਲ ਕੇ ਵੀ ਕਦੇ ਮਿਲਿਆ ਹੋਵੇ ਉਹਨਾਂ ਤੁਹਾਨੂੰ?
ਦੇਖੋ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਮੈਂ ਸਤਿਕਾਰ ਕਰਦਾ, ਸਾਡੇ ਬਜ਼ੁਰਗ ਆਗੂ ਨੇ।
ਜੀ ਜੀ।
ਪਰ ਮੈਂ ਸਮਝਦਾ ਉਹਨਾਂ ਦੇ ਕਈ ਮੁੱਦਿਆਂ 'ਤੇ ਅਸੀਂ ਸਹਿਮਤ ਨਹੀਂ ਕਈਆਂ ਦੇ ਨਾਲ, ਕਿਉਂਕਿ ਇੱਕ ਜਿਹੜੀ ਪੰਥਕ ਵਿਚਾਰਧਾਰਾ ਤਾਂ ਤਕਰੀਬਨ ਇੱਕ ਹੈ ਪਰ ਫਿਰ ਉਹਨਾਂ ਦੇ ਵਿੱਚ ਕਈ ਐਸੇ ਮੁੱਦੇ ਨੇ ਜਿਨ੍ਹਾਂ 'ਤੇ ਸ਼੍ਰੋਮਣੀ ਅਕਾਲੀ ਦਲ ਸਹਿਮਤ ਨਹੀਂ ਹੈ, ਚਾਹੇ ਖਾਲਿਸਤਾਨ ਦਾ ਮੁੱਦਾ ਚਾਹੇ ਹੋਰ ਨੇ।
ਜੀ, ਜੀ।
ਸੋ ਉਹ ਫਰਕ ਹੋ ਸਕਦਾ। ਸਿਮਰਨਜੀਤ ਸਿੰਘ ਮਾਨ ਜੀ ਨੇ ਬਹੁਤ ਜਿਹੜੀ ਹੈ ਦੋ ਵਾਰੀ ਸੰਗਰੂਰ ਦੀ ਸੇਵਾ ਕੀਤੀ ਹੈ।
ਜੀ ਜੀ।
ਪਰ ਮੈਂ ਸਮਝਦਾ ਵੀ ਜਦ ਤੱਕ ਇੱਕ ਪਾਰਟੀ ਸੰਗਠਿਤ ਰੂਪ ਵਿੱਚ ਤੁਸੀਂ ਕੇਂਦਰ ਦੇ ਵਿੱਚ ਜਾ ਕੇ ਪ੍ਰੈਸ਼ਰ ਨਹੀਂ ਬਣਾਉਂਦੇ, ਇਕੱਲਾ ਵਿਅਕਤੀ ਕੁਛ ਨਹੀਂ ਕਰ ਸਕਦਾ।
ਜੀ।
ਸੋ ਤਾਂ ਹੀ ਮਾਨ ਸਾਹਿਬ ਕੋਈ ਵੱਡਾ ਕੰਮ ਕਰਾਉਣ ਦੇ ਵਿੱਚ ਸੰਗਰੂਰ 'ਚ ਹਜੇ ਤੱਕ ਅਸਫਲ ਰਹੇ ਨੇ।
ਜੀ।
ਤੋ ਸਾਡੀ ਇਹ ਹੈ ਵੀ ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਜਿੱਤਦੀ ਹੈ, ਅਸੀਂ ਜਿੱਤਦੇ ਹਾਂ, ਤਾਂ ਕੁਛ ਨਾ ਕੁਛ ਇਲਾਕੇ ਵਾਸਤੇ, ਪੰਜਾਬ ਵਾਸਤੇ ਅਸੀਂ ਕੁਛ ਕਰਨ ਦੇ ਸਮਰੱਥ ਹੋਵਾਂਗੇ, ਕਿਉਂਕਿ ਇੱਕ ਜਿਹੜੀ ਜਥੇਬੰਦੀ ਹੈ ਉਹਦਾ ਹਰ ਚੀਜ਼ ਦੇ ਵਿੱਚ ਰੋਲ ਜਿਹੜਾ ਵੱਖ ਹੁੰਦਾ ਹੈਗਾ।
ਜੀ।
ਤੇ ਇਹੀ ਜਿਹੜਾ ਸਾਡਾ ਉਹਨਾਂ ਨਾਲ ਵੱਡਾ ਡਿਫਰੈਂਸ ਹੈ।
ਕਿਉਂਕਿ ਪਹਿਲਾਂ ਤੁਹਾਡਾ BJP ਨਾਲ ਗੱਠਜੋੜ ਕਾਫੀ ਲੰਮਾ ਸਮਾਂ ਵੀ ਰਿਹਾ ਤੇ ਹੁਣ ਤੁਹਾਡੇ ਨਾਲ ਸਹਿਮਤੀ ਨਹੀਂ ਹੋ ਸਕੀ, ਕੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਸਹਿਮਤੀ ਜਾਂ ਨਹੀਂ?
ਨਹੀਂ, ਇਹਨਾਂ ਹਾਲਾਤਾਂ ਵਿੱਚ ਤਾਂ ਕੋਈ ਸਹਿਮਤੀ ਹੁੰਦੀ ਨਹੀਂ ਲੱਗਦੀ ਸਾਨੂੰ।
ਜੀ ਜੀ।
ਜਦ ਤੱਕ ਉਹ ਸਾਡੇ ਗੱਲਾਂ ਨਹੀਂ ਮੰਨਦੇ ਜਾਂ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰਦੇ, ਓਨਾ ਚਿਰ ਸਾਡੀ ਸਹਿਮਤੀ ਸੰਭਵ ਨਹੀਂ ਹੋਏਗੀ।
ਜੀ
ਇਹ ਬੜਾ ਸਪਸ਼ਟ ਰੂਪ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਮਤਾ ਪਾ ਕੇ ਜਿਹੜਾ ਦੱਸ ਦਿੱਤਾ ਵੀ ਅਸੀਂ ਚਾਹੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਹੈ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਤੇ NSA ਖਤਮ ਕਰਕੇ ਉਹਨੂੰ ਪੰਜਾਬ ਵਿੱਚ ਵਾਪਸ ਲਿਆਉਣ ਦੀ ਗੱਲ ਹੈ, ਤੇ ਤੀਜਾ ਕਿਸਾਨੀ ਮੁੱਦਿਆਂ ਨੂੰ ਜਿਹੜੀਆਂ ਮੰਗਾਂ ਨੂੰ ਮੰਨਣ ਦੀ ਗੱਲ ਹੈ।
ਜੀ ਜੀ, ਜੀ ਜੀ,
ਸਾਰੇ ਮੁੱਦੇ ਸਾਡੇ ਵਾਸਤੇ ਜ਼ਰੂਰੀ ਨੇ ਤੇ ਜੇ ਇਹਨਾਂ 'ਤੇ ਉਹ ਇਹਨਾਂ ਨੂੰ ਮੰਨਦੇ ਨੇ ਫਿਰ ਜ਼ਰੂਰ ਹੋ ਸਕਦਾ, ਨਹੀਂ ਕੁਛ ਨਹੀਂ ਹੋ ਸਕਦਾ।
ਜੀ ਸਰ, ਕਿਉਂਕਿ ਪਹਿਲੀ ਵਾਰ ਸ਼ਾਇਦ ਹੋ ਰਿਹਾ ਹੈਗਾ BJP ਤੋਂ ਅਲੱਗ ਹੋ ਕੇ ਸ਼੍ਰੋਮਣੀ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਚੋਣ ਲੜੂਗੀ, ਤੇ ਪਹਿਲਾਂ ਤੁਹਾਨੂੰ ਕਿਵੇਂ ਲੱਗਦਾ ਸਰ ਆਉਣ ਵਾਲਾ ਸਮਾਂ ਕਿੱਦਾਂ ਦਾ ਪੈਦਾ ਹੋ ਸਕਦਾ, ਕੀ ਕੈਂਡੀਡੇਟ ਕਿੰਨੇ ਕੁ ਜਿੱਤ ਸਕਦੇ ਨੇ, ਕਿੰਨਾ ਕੁ ਲੋਕਾਂ ਤੋਂ ਪ੍ਰਭਾਵਸ਼ਾਲੀ ਹੋ ਸਕਦੇ ਨੇ?
ਦੇਖੋ, ਹਜੇ ਤਾਂ ਚੋਣਾਂ ਦਾ ਜਦ ਭਖਣਗੀਆਂ, ਉਸ ਤੋਂ ਬਾਅਦ ਕਲੀਅਰ ਹੋਊ ਸਥਿਤੀ, ਲੋਕ ਕੀ ਸੋਚਦੇ ਹੈ। ਪਰ ਮੈਂ ਇਹ ਮੰਨਦਾ ਕਿ ਬੀਜੇਪੀ ਨਾਲ ਅੱਡ ਹੋਣ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਹੋਏਗਾ ਕਿਉਂਕਿ ਜਿਹੜੀ ਲੋਕ ਬੀਜੇਪੀ ਨੂੰ ਜਿਹੜਾ ਹੈ ਪੰਜਾਬ ਦੇ ਪਸੰਦ ਨਹੀਂ ਕਰਦੇ ਤੇ ਕਿਤੇ ਨਾ ਕਿਤੇ ਬੀਜੇਪੀ ਨਾਲ ਸਮਝੌਤੇ ਕਰਕੇ ਸਾਨੂੰ ਨੁਕਸਾਨ ਹੁੰਦਾ ਸੀ। ਮੈਂ ਤਾਂ ਖੁਦ ਪਿਛਲੀ ਚੋਣਾਂ 'ਚ ਦੇਖਿਆ ਵੀ ਮੈਨੂੰ ਖੁਦ ਐਮਐਲਏ ਦੀ ਚੋਣ 'ਚ ਬੀਜੇਪੀ ਨਾਲ ਸਮਝੌਤੇ ਹੋਣ ਕਰਕੇ ਬੜਾ ਵੱਡਾ ਨੁਕਸਾਨ ਹੋਇਆ। ਸੋ ਹੁਣ ਜਿਹੜਾ ਸਾਡੇ ਕੋਲੋਂ ਜਿਹੜਾ ਬੀਜੇਪੀ ਦੇ ਕੰਮਾਂ ਦਾ ਜਿਹੜਾ ਵਿਰੋਧ ਸੀ, ਉਹ ਬੈਗੇਜ ਸਾਡੇ ਨਾਲ ਨਹੀਂ ਹੈ।
ਜੀ ਜੀ
ਸੋ ਹੁਣ ਲੋਕ ਜਿਹੜਾ ਅਕਾਲੀ ਦਲ ਦੇ ਫੈਸਲਿਆਂ ਤੇ ਇਸ ਬੀਜੇਪੀ ਨਾਲ ਤੋੜਨ ਦੇ ਸਮਝੌਤੇ ਨੂੰ, ਮੈਨੂੰ ਲੱਗਦਾ ਉਹਦੇ ਤੇ ਮੋਹਰ ਲਾਉਣਗੇ ਪੰਜਾਬ ਦੇ ਲੋਕ।
ਜੀ ਸਰ, ਗੱਲ ਇੱਦਾਂ ਵੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੱਖਰਾ ਹੋ ਕੇ ਕੰਮ ਕੀਤਾ ਪੰਜਾਬ ਦੇ ਵਿੱਚ, ਕਾਫੀ ਲੰਮਾ ਸਮਾਂ ਵੀ ਦੀ ਚੋਣਾਂ ਵੀ ਲੜੀਆਂ ਤੁਸੀਂ ਨੇ, ਕਾਫੀ ਸਾਰੀਆਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜੇ ਮਤਭੇਦ ਸੀਗੇ ਜੇ, ਚਾਹੇ ਸ਼੍ਰੋਮਣੀ ਕਮੇਟੀ ਦੇ ਚੋਣਾਂ ਨੂੰ ਲਾ ਕੇ, ਚਾਹੇ ਕਾਫੀ ਸਾਰੇ ਹੋਰ ਮੁੱਦੇ ਸੀ, ਕਿ ਉਹਨਾਂ ਦੇ ਵਿੱਚ ਸਹਿਮਤੀ ਨਾਲ ਹੀ ਤੁਸੀਂ ਇੱਧਰ ਗਏ ਹੋ ਜਾਂ ਨਹੀਂ?
ਦੇਖੋ, ਸਾਡਾ ਮੇਨ ਤਾਂ ਦੇਖੋ ਇਕੱਠੇ ਹੋਣ ਦਾ ਕਾਰਨ ਇਹ ਹੈ ਵੀ ਅੱਜ ਪੰਜਾਬ ਦੀ ਲੋੜ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ। ਮਜ਼ਬੂਤ ਤਾਂ ਹੋਊਗਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ। ਠੀਕ ਹੈ, ਸਾਡੇ ਆਪਸੀ ਮਤਭੇਦ ਹਰ ਪਾਰਟੀ ਵਿੱਚ ਥੋੜ੍ਹੇ ਮੋਟੇ ਰਹਿੰਦੇ ਨੇ। ਜੇ ਮੈਂ ਕਹਾਂ ਵੀ ਸਾਰੇ ਹੀ ਮਤਭੇਦ ਖਤਮ ਹੋ ਜਾਂਦੇ ਨੇ, ਇਹ ਗੱਲ ਨਹੀਂ ਹੁੰਦੀ, ਨਾ ਹੀ ਸਾਰਿਆਂ ਦੀਆਂ ਸਾਰੀਆਂ ਗੱਲਾਂ ਮੰਨੀਆਂ ਜਾਂਦੀਆਂ ਨੇ।
ਜੀ ਜੀ
ਸੋ ਅਸੀਂ ਇਹ ਸੋਚ ਕੇ ਹੋਏ ਹਾਂ ਇਕੱਠੇ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਗੱਲ ਹੈ। ਜੇ ਅਕਾਲੀ ਦਲ ਤਕੜਾ ਹੋਊਗਾ ਤਾਂ ਪੰਜਾਬ ਦਾ ਕੋਈ ਫਾਇਦਾ ਹੋਊਗਾ।
ਜੀ ਜੀ
ਤੇ ਅਸੀਂ ਇਹ ਚੀਜ਼ ਨੂੰ ਲੈ ਕੇ ਇਕੱਠੇ ਹੋਏ ਹਾਂ। ਤੇ ਜਿਹੜਾ ਹੈ ਜੇ ਕੋਈ ਹੋਰ ਗੱਲਾਂ, ਕੋਈ ਮੁੱਦੇ ਹੋਏ, ਬਹੁਤੇ ਮੁੱਦਿਆਂ ਨੂੰ ਦੇਖੋ ਹੱਲ ਕਰ ਲਿਆ ਗਿਆ।
ਜੀ ਜੀ
ਅਸੀਂ ਜ਼ਿਆਦਾ ਮੁੱਦਿਆਂ ਤੇ ਜਿਹੜਾ ਅਸੀਂ ਸਹਿਮਤੀ ਬਣਾਈ ਹੈ।
ਜੀ ਸਰ।
ਜਿਹੜੇ ਕੋਈ 19 ਕੀ ਥੋੜ੍ਹੇ ਮੋਟੇ ਰਹਿ ਵੀ ਗਏ, ਉਹਨਾਂ ਨੂੰ ਵੀ ਬੈਠ ਕੇ ਕਰਾਂਗੇ। ਤੁਸੀਂ ਐਸਜੀਪੀਸੀ ਦੀ ਗੱਲ ਹੈ, ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ, ਸਾਡੀ ਪਾਰਟੀ ਦਾ ਵੀ ਸੀ ਵੀ ਐਸਜੀਪੀਸੀ ਦੇ ਵਿੱਚ ਪਾਰਟੀ ਦੀ ਜਿਹੜੀ ਹੈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ।
ਜੀ ਜੀ
ਤੇ ਇਹ ਸਾਰੀਆਂ ਚੀਜ਼ਾਂ ਅਸੀਂ ਜਿਹੜਾ ਹੈ ਪਾਰਟੀ ਦੇ ਵਿੱਚ ਰੱਖਾਂਗੇ।
ਜੀ ਸਰ। ਇਹ ਸਨ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ, ਸਾਬਕਾ ਵਿੱਤ ਮੰਤਰੀ। ਇਸ ਤਰ੍ਹਾਂ ਹੀ ਨਵੀਆਂ ਤਾਜ਼ਾ ਖਬਰ ਦੇਖਣ ਲਈ ਜੁੜੇ ਰਹੋ। ਇਜਾਜ਼ਤ ਦਿਓ, ਧੰਨਵਾਦ ਜੀ।